ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਿਰੋਜ਼ਸ਼ਾਹ ਫੇਰੂ ਸ਼ਹਿਰ ਦੇ ਵਿੱਚ। ਫਿਰੋਜ਼ਸ਼ਾਹ ਜਿਹੜਾ ਫੇਰੂ ਸ਼ਹਿਰ ਆ ਮਿੱਤਰੋ ਤੇ ਸ਼ਹੀਦਗੰਜ ਦੀ ਸ਼ਹੀਦਾਂ ਦੀ ਇਹ ਦੋਵੇਂ ਜੰਗਾਂ ਜਿਹੜਾ ਆਪਸ ਦੇ ਵਿੱਚ ਮੇਲ ਆ ਮਿੱਤਰੋ, ਕਿਉਂਕਿ ਇਤਿਹਾਸ ਦੇ ਵਿੱਚ ਜ਼ਿਕਰ ਹੋਏ ਹੋਏ, ਇਤਿਹਾਸ ਦੇ ਵਿੱਚ ਲਿਖੇ ਹੋਏ ਜਿਹੜੇ ਇਹ ਨਗਰ ਆ ਮਿੱਤਰੋ, ਜਦੋਂ ਇਤਿਹਾਸ ਕਿਸੇ ਵੀ ਨਗਰ ਦਾ ਲਿਖਿਆ ਜਾਂਦਾ ਤਾਂ ਉਹ ਇਤਿਹਾਸ ਇਤਿਹਾਸ ਬਣਾਉਣ ਦੇ ਨਾਲ ਹੁਣ ਲਿਖਿਆ ਜਾਂਦਾ ਵਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਮਾਸਟਰ ਰਜਿੰਦਰ ਸਿੰਘ ਰਾਜੇ ਬਾਈ ਦੇ ਘਰ ਦੇ ਵਿੱਚ ਇਸ ਟਾਈਮ ਮੌਜੂਦ ਆ। ਜਾਨਵਰ ਤੁਹਾਨੂੰ ਇੱਕ ਹੀ ਵਿਖਾਉਣਾ ਵਿਖਾਉਣਾ ਬਾ ਕਮਾਲ ਆ। ਪਹਿਲਣ ਝੋਟੀ ਆ, ਤਿਆਰੀ ਦੂਜਿਆਂ ਵਾਲੀ ਆ ਕਰਮਾਂ ਵਾਲੀ ਦੀ। ਬੜਾ ਜ਼ਬਰਦਸਤ ਥਣ ਦਾ ਸਾਈਜ਼ ਕੱਢਿਆ ਵਾ, ਬੜੀ ਮਜ਼ਬੂਤੀ ਵਾਲਾ ਲੇਵਾ ਤਿਆਰ ਕੀਤਾ ਵਾ ਕਰਮਾਂ ਵਾਲੀ ਨੇ। ਪਹਿਲੇ ਸੂਏ ਦੇ ਵਿੱਚ ਹੀ ਵੱਡੀਆਂ ਮੱਲਾਂ ਮਾਰਨ ਦੀ ਉਮੀਦ ਆ ਇਹਦੇ ਤੋਂ ਮਿੱਤਰੋ। ਸਾਰੀ ਗੱਲਬਾਤ ਆਪਾਂ ਬਾਈ ਰਾਜੇ ਦੇ ਨਾਲ ਕਰ ਲੈਂਦੇ ਆ। ਆਓ ਮਿਲਦੇ ਆ ਮਾਸਟਰ ਰਜਿੰਦਰ ਸਿੰਘ ਬਾਈ ਰਾਜੇ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਸਰ ਜੀ?
ਕੀ ਹਾਲ ਆ ਜੀ? ਬਹੁਤ ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ ਜੀ?
ਹਾਂ, ਚੜ੍ਹਦੀ ਕਲਾ।
ਸਿਹਤਾਂ ਤੇ ਪਰਿਵਾਰ?
ਆਨੰਦ ਆ ਜੀ ਪੂਰੇ।
ਚਲੋ ਸ਼ੁਕਰ ਆ ਜੀ। ਅੱਛਾ, ਇੱਕ ਵਾਰੀ ਨਾਮ ਤਾਂ ਮੈਂ ਦੱਸ ਹੀ ਦਿੱਤਾ, ਮਾਸਟਰ ਰਜਿੰਦਰ ਸਿੰਘ ਰਾਜਾ, ਹੈ ਨਾ ਜੀ?
ਹਾਂਜੀ ਹਾਂਜੀ
ਤੇ ਘਰ ਦਾ ਐਡਰੈਸ ਦੇ ਦਈਏ ਆਪਣੇ ਦਾ ਮਾੜਾ ਜਿਹਾ।
ਹਾਂਜੀ ਹਾਂਜੀ, ਮਾਸਟਰ ਰਜਿੰਦਰ ਸਿੰਘ ਰਾਜਾ, BPO Firozshah, ਜ਼ਿਲ੍ਹਾ ਫਿਰੋਜ਼ਪੁਰ।
ਜੀ ਜੀ।
ਹਾਂਜੀ
ਤੇ ਆਪਣਾ ਘਰ ਆ ਗਿਆ ਜਿਹੜੇ ਬਾਈ ਚੇਤਕ ਘੋੜੇ ਵਾਲੇ ਉਹਨਾਂ ਦੀ ਗੋਠਾ ਜਿਹੜੀ ਘਰ
ਹਾਂਜੀ ਹਾਂਜੀ, ਸੋਨੂ ਨੇ ਗਿੱਲ ਸਟੱਡ ਫਾਰਮ ਤੇ ਉਹਦੇ ਨਾਲ ਉੱਥੋਂ ਦੀ ਗਲੀ ਆਉਂਦੀ ਹੈ, ਸੜਕ ਆਉਂਦੀ ਤੇ ਬਿਜਲੀ ਘਰ ਦੇ ਬੈਕ ਸਾਈਡ।
ਜੀ, ਬਿਜਲੀ ਘਰ ਦੇ ਬੈਕ ਸਾਈਡ ਆ ਗਿਆ।
ਹਾਂਜੀ
ਸੋਨੂ ਬਾਈ ਸਟੱਡ ਗਿੱਲ ਸਟੱਡ ਫਾਰਮ ਵਾਲਿਆਂ ਦੀ ਜਿਹੜੀ ਪਹਿਲੀ ਕੰਧ ਆ, ਉਹਦੇ ਆਪੋਜ਼ਿਟ ਸਾਹਮਣੇ ਸਪੈਦੇ ਦੇ ਨਾਲ ਦੀ ਪਈ ਮੁੜਦੀ ਹੈ ਨਾ ਜੀ।
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ। ਆਹ ਨਾਲ ਹੀ ਹਾਈਵੇ ਆ ਗਿਆ ਵੱਡਾ, ਬਿਜਲੀ ਘਰ ਦੇ ਬੈਕ ਸਾਈਡ ਆ ਗਿਆ।
ਠੀਕ ਆ ਜੀ, ਬਸ ਠੀਕ ਹੈ। ਅੱਛਾ ਜੀ, ਝੋਟੀ ਵੇਚਣੀ ਇੱਕ ਹੈ ਨਾ, ਤੇ ਇਹ ਕਿੰਨਵਾਂ ਸੂਆ ਸੂੰਦੀ ਹੈ ਜੀ?
ਹਾਂਜੀ, ਝੋਟੀ ਵੇਚੀ। ਇਹ ਪਹਿਲੇ ਸੂਏ ਹੈ ਜੀ ਹੁਣ।
ਪਹਿਲੇ ਸੂਈ ਆ।
ਹਾਂ
ਲੇਵਾ ਐ ਲੱਗਦਾ ਜਿਵੇਂ ਦੂਜੇ ਸੂਏ ਵਾਲਾ ਹੁੰਦਾ ਹਨਾ
ਹਾਂ, ਨਹੀਂ ਚੰਗੀ ਨਸਲ ਚੰਗੀ ਹੈ, ਮੁਰਾ ਪਿਓਰ ਮੁਰਾ ਦੀ ਹੈ।
ਜੀ।
ਤੇ ਇਹਦੀ ਮਾਂ ਵੀ ਸਾਡੇ ਕੋਲ ਹੀ ਸੀਗੀ, ਉਹਨੇ ਵੀ ਬਹੁਤ ਚੰਗਾ ਦੁੱਧ ਪਿਆਇਆ, ਬਹੁਤ ਚੰਗੀ ਸੀ ਉਹ ਵੀ।
ਜੀ ਜੀ ਜੀ। ਮੰਨ ਲਓ ਕਹਿਣ ਤੋਂ ਭਾਵੇਂ ਇਹ ਵੀ ਘਰਾਣਾ ਬਹੁਤ ਚੰਗਾ ਝੋਟੀ ਦਾ ਹਨਾ
ਹਾਂਜੀ ਹਾਂਜੀ, ਇਹਦੀ ਨਾਲ ਦੀਆਂ ਇਹਦੀਆਂ ਉਹ ਦੋ, ਇੱਕ ਇਹਦੀ ਭੈਣ ਹੋਰ ਵੀ ਆਪਣੇ ਕੋਲੇ ਹੈ ਤੇ ਬਹੁਤ ਚੰਗੀ ਝੋਟੀ ਉਹ, ਜਿਹੜੀ ਇਹਦੀ ਮਾਂ ਵੀ ਬੜੀ ਸੀਲ ਸੀ, ਇਹ ਰਵਾ ਹੀ ਬੜਾ ਸੀਲ ਹੈ ਜੀ।
ਜੀ। ਤੇ ਮੇਰਾ ਇਹ ਕਹਿਣ ਤੋਂ ਭਾਵੇਂ ਆ ਜੀ ਮਾਸਟਰ ਜੀ, ਜੇ ਕੋਈ ਲੈ ਜਾਵੇ ਘਰੇ ਰੱਖਣ ਵਾਲਾ, ਦੁੱਧ ਪੀਣ ਵਾਲਾ, ਯਾਦਗਾਰੀ ਚੀਜ਼ ਆ, ਹਾਂ, ਰਵਾ ਬਣਾਉਣ ਵਾਲੀ ਚੀਜ਼ ਆ।
ਹਾਂ, ਘਰੇ ਰੱਖਣ ਵਾਲਾ ਪਸ਼ੂ ਹੈ ਜੀ। ਹਾਂ, ਸਾਡੇ ਕੋਲ ਪਸ਼ੂ ਜ਼ਿਆਦੇ ਆ, ਮਗਰ ਹੋਰ ਸੂਣ ਵਾਲੇ ਆ, ਤੇ ਇਸ ਕਰਕੇ ਅਸੀਂ ਨਾ ਇਹਨੂੰ ਵੇਚਣਾ ਵੀ ਸੇਲ ਚੰਗੇ ਪੈਸੇ ਵਟਾਊਗੀ।
ਹਾਂ ਠੀਕ ਹੈ ਜੀ, ਠੀਕ ਹੈ ਜੀ। ਚੰਗੀ ਝੋਟੀ ਵੀ ਚੰਗੀ ਹੈ ਜੀ।
ਤੇ ਹਾਂ ਵੇਖੋ ਸਿੰਗ ਵੀ ਕਿੱਡੇ ਵਧੀਆ ਕੁੰਡੇ ਨੇ, ਤੇ ਡੀਲ ਡੋਲ ਦੀ ਵੀ ਬਹੁਤ ਚੰਗੀ ਹੈ।
ਹਾਂ, ਸੋਹਣੀ ਸੁਨੱਖੀ ਹੈ ਜੀ। ਨਹੀਂ, ਸਾਰੀ ਚੰਗੀ।
ਹਾਂ,
ਉਮਰ ਕਿੰਨੀ ਦੀ ਹੋ ਗਈ ਹੋਊਗੀ ਬਈ ਇਹ?
ਉਮਰ ਤਾਂ ਮੈਨੂੰ ਪੂਰਾ ਹੈ ਨਹੀਂ ਅੰਦਾਜ਼ਾ।
3 3.5 ਸਾਲ ਦੇ ਕਰੀਬ।
ਹਾਂ, ਮੈਂ ਇਹਨੇ 3 ਸਾਲ ਦੇ ਕਰੀਬ ਹੈਗੀ ਹੈ।
ਠੀਕ ਹੈ ਜੀ। ਤੇ ਅੱਛਾ, ਇੱਕ ਗੱਲ ਹੋਰ ਕਹਿਣੀ ਹੈ, ਜਿਹੜੀ ਇਹਦੀ ਮਾਂ ਸੀ ਉਹ ਕਿੰਨਾ ਦੁੱਧ ਦੇ ਦਿੰਦੀ ਸੀ
ਉਹ ਇਹਦੀ ਮਾਂ ਸਾਡੇ ਕੋਲੇ ਜੀ 16 ਕਿਲੋ ਦੁੱਧ ਦਿੰਦੀ ਰਹੀ ਹੈ ਜੀ, 8 ਕਿਲੋ ਤੋਂ ਉੱਤੇ ਦਿੰਦੀ ਰਹੀ ਡੰਗ ਦਾ।
ਇਹਦੀ ਮਾਂ ਜੀ? ਠੀਕ ਹੈ ਜੀ, ਕਿਆ ਬਾਤ ਹੈ।
ਹਾਂਜੀ,
ਤੇ ਇਹਦੀ ਜਿਹੜੀ ਭੈਣਾਂ ਤੁਹਾਡੇ ਕੋਲੇ, ਉਹ ਵੀ ਚੰਗਾ ਦੁੱਧ ਤੇ ਚੱਲਦੀਆਂ?
ਹਾਂ ਉਹ ਬਣੀ ਵੀ ਹੈ ਜੀ।
ਠੀਕ ਆ, ਹੁਣ ਗਾਂ ਰਲੀ ਆ।
ਹਾਂ ਹਾਂਜੀ ਹਾਂ, ਉਹ ਬਣੀ ਵੀ ਹੈ, ਉਹ 5 ਕੁ ਮਹੀਨਿਆਂ ਨੂੰ ਸੂਣ ਵਾਲੀ ਹੈ।
ਠੀਕ ਹੈ, ਠੀਕ ਹੈ, ਕਿਆ ਬਾਤ, ਠੀਕ ਹੈ ਜੀ।
ਹਾਂਜੀ
ਅੱਛਾ, ਇਹਦੇ ਇਹ ਵੀ ਝੋਟੀ ਦਾ ਬਾਈ 12 11 12 13 ਕਿਲੋ ਦੁੱਧ ਪਹਿਲੇ ਸੂਏ ਵਿੱਚ ਪਾ ਜੂਗੀ ਜਿਵੇਂ ਤਿਆਰੀ ਹੈ। ਨਹੀਂ
ਹਾਂ, ਇਹਦੀ ਚੰਗੀ ਤਿਆਰੀ ਹੈ ਜੀ, ਇਹਦਾ ਥਣ ਵੇਖੋ ਚੰਗੇ ਆ, ਤੇ ਹਜੇ ਇਹਦੇ ਮਤਲਬ ਵੀ 8 ਤੋਂ 9 ਦਿਨ ਰਹਿੰਦੇ ਆ ਸੂਣ ਵਾਲੇ, ਤੇ ਹਾਂ ਹਜੇ ਤਾਂ ਬਣ ਜਾਣਾ, ਹੋਰ ਇਹਦਾ ਲੇਵਾ ਬਣ ਜਾਣਾ।
ਬਹੁਤ ਸੋਹਣੀ ਤਿਆਰ ਹੋਈ ਕਿ। ਅੱਛਾ ਜੀ, ਕਿਆ ਬਾਤ, ਫਿਰ ਤਾਂ ਬਹੁਤ ਸੋਹਣੀ ਬਣ ਜਾਣਾ ਇਹਨੇ। ਹੂੰ ਹੂੰ।
ਅੱਛਾ ਬਈ ਰਾਜ ਭਾਈ, ਰੇਟ ਫਿਰ ਕੀ ਤੈਅ ਕੀਤਾ ਵਾ ਜੀ ਇਹਦਾ?
ਦੇਖ ਲਓ, ਅਸੀਂ ਬਾਹਲਾ ਨਹੀਂ ਮੰਗਿਆ ਗਿਆ, ਅਸੀਂ ਤਾਂ 1,45,000 ਰੁਪਈਆ ਮੰਗਿਆ ਜੀ।
ਦੇਣ ਲੈਣ ਮੌਕੇ ਜੇ ਤੇ ਠਾ ਖੁੱਲਾ ਡੁੱਲਾ ਕਰ ਦੋਗੇ ਹੈ?
ਬਾਕੀ ਜਦੋਂ ਮੌਕੇ ਤੇ ਬੰਦਾ ਉਹ ਮਾਣ ਤਾਨ ਹੋ ਜੂਗਾ ਜੀ। ਹਾਂ, ਮਾਣ ਤਾਨ ਖੁੱਲ੍ਹਾ ਡੁੱਲਾ ਕਰ
ਮੈਂ ਹੁਣ ਤੁਹਾਨੂੰ ਕਹਿੰਦਾ ਨਹੀਂ ਵੀ ਇੰਨੇ ਦੀ ਦੇ ਦਿਓ, ਫਿਰ ਸੋਚਦੇ ਤਾਂ ਵਪਾਰੀ ਹੁੰਦਾ ਫਿਰ ਤਾਂ ਕੰਮ ਫਾਈਨਲ ਕਰਕੇ ਜਾਂਦਾ ਜੀ।
ਹਾਂਜੀ।
ਚਲੋ ਹੁਣ ਤੁਸੀਂ ਸਾਡੇ ਤੋਂ ਵੱਡੇ ਹੋ ਹਨਾ, ਕਿਉਂਕਿ ਮਾਸਟਰ ਨਾਮ ਬਹੁਤ, ਮਾਸਟਰ ਦਾ ਨਾਮ ਬਹੁਤ।
ਹਾਂ, ਨਹੀਂ ਆਏ ਆ ਕਾਫੀ ਬੰਦੇ ਆਏ ਆ, ਕਾਫੀ ਬੰਦੇ ਆਏ ਆ, ਤਿੰਨ ਚਾਰ ਅੱਜ ਵੀ ਆਏ ਸੀਗੇ।
ਹਾਂਜੀ, ਅੱਛਾ ਝੋਟੀ ਤੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਜਦੋਂ ਵਿਕਾਊ ਲਾਈ ਆ ਫਿਰ ਜੀ ਹਨਾ, ਲੱਗਦੇ ਹੋਣਗੇ ਰੁਪਈਏ ਤੇ ਲਾਉਂਦੇ ਹੋਣਗੇ ਇਹਦੇ ਜੀ।
ਹਾਂ, ਰੁਪਈਏ ਲੱਗ ਗਏ ਆ ਜੀ।
ਠੀਕ ਹੈ ਜੀ। ਕਿੱਥੋਂ ਕੁ ਤੀਕ ਲੱਗੇ ਆਈਡੀਆ ਮਾੜਾ ਦੱਸ ਦਈਏ
ਤੇ 1 ਲੱਖ, ਇੱਕ ਬੰਦਾ 1,12,000 ਲਾ ਗਿਆ ਸੀ, ਇੱਕ 18 ਲਾ ਗਿਆ ਸੀ, ਇੱਕ 20 ਵੀ ਲੱਗ ਗਿਆ ਜੀ, ਤਿੰਨ ਬੰਦੇ ਲਾ ਗਏ ਸੀਗੇ ਤੇ ਅਸੀਂ ਦਿੱਤੀ ਨਹੀਂ ਹਜੇ।
ਜੀ। ਜੀ ਜੀ ਜੀ। ਫਿਰ ਤੁਹਾਡਾ ਇਰਾਦਾ ਵੀ ਮੰਨ ਲਾ 40 ਦੇ ਘੇਰਾਂ 'ਚ ਵੇਚਣ ਦਾ ਹਨਾ।
ਹਾਂਜੀ ਹਾਂਜੀ, ਅਸੀਂ 1.45 ਮੰਗਿਆ, ਆਏਗਾ ਤਾਂ ਮਾਣ ਤਾਨ ਕਰਾਂਗੇ ਜੀ, ਕੋਈ ਗੱਲ ਨਹੀਂ ਜੀ।
ਚਲੋ ਮਾਣ ਤਾਨ ਹੋ ਜਾਊਗਾ ਫਿਰ। ਠੀਕ ਹੈ ਮਹਾਰਾਜ, ਠੀਕ ਹੈ ਜੀ। ਤੋਰ ਦਈਏ ਇਹਨੂੰ, ਕੱਢੀਏ ਜੀ।
ਪਸ਼ੂ ਅਗਲੇ ਦੇ ਚੰਗਾ ਘਰੇ ਜਾਵੇ, ਵਧੀਆ ਹੈ।
ਬਈ ਝੋਟੀ ਬਹੁਤ ਚੰਗੀ ਹੈ ਜੀ, ਕੋਈ ਸ਼ੱਕ ਨਹੀਂ।
ਹਾਂ, ਦੁੱਧ ਵਾਲਾ ਪਸ਼ੂ ਹੈ ਜੀ।
ਕੱਢੀਏ ਕੱਢੀਏ, ਤੋਰੀਏ ਇਹਨੂੰ ਮਾੜਾ ਜਿਹਾ ਖੋਲ੍ਹੀਏ, ਤੋਰਿਓ ਮਾੜਾ ਪਿਊਸ।
ਹਾਂ, ਤੋਰ ਲੈਂਦੇ ਜੀ। ਹਾਂ, ਆਪਣੇ ਮੇਰਾ
ਲੈ ਵੀ ਮਿੱਤਰੋ, ਪਹਿਲੇ ਸੂਏ ਦੇ ਵਿੱਚ ਬੜੀ ਤਿਆਰੀ ਜ਼ਬਰਦਸਤ ਕੀਤੀ ਹੋਈ ਹੈ ਝੋਟੀ ਨੇ। ਸ਼ਕੀਨੀ ਬਹੁਤ ਵਧੀਆ ਤਿਆਰ ਕੀਤੀ ਹੈ ਕਰਮ ਵਾਲੀ ਨੇ, ਸੋਹਣੀ ਤਿਆਰ ਹੋਈ ਹੋਈ ਹੈ ਮਿੱਤਰੋ। ਲੇਵੇ ਵਾਲੇ ਪੱਖ ਤੋਂ ਬਹੁਤ ਮਜ਼ਬੂਤੀ ਆ।
ਤੇ ਨਹੀਂ।
ਲੈ ਵੀ ਮਿੱਤਰੋ, ਬਹੁਤ ਸੋਹਣੀ ਤਿਆਰੀ ਆ ਕਰਮ ਵਾਲੀ ਦੀ। ਤੁਸੀਂ ਯਕੀਨ ਕਰਿਓ, ਅਡਰ ਵੇਖ ਕੇ ਤੁਸੀਂ ਅੰਦਾਜ਼ਾ ਦੂਜੇ ਸੂਏ ਵਾਲਾ ਲਾਓਗੇ, ਸਿੰਗਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਪਹਿਲੇ ਸੂਏ ਵਾਲਾ ਲਾਓਗੇ। ਜਦੋਂ ਚੋਣ ਬੈਠੋਗੇ ਨਾ ਤੇ ਜ਼ਰੂਰ ਮਸਤ ਹੋ ਜਾਓਗੇ, ਕਿਉਂਕਿ ਬਾਈ ਬੜੀ ਚੰਗੀ ਇਹਨੂੰ ਚਵਾਈ ਨਿਕਲਣੀ ਆ। ਥਣ ਦਾ ਸਾਈਜ਼ ਬੜਾ ਚੰਗਾ, ਸ਼ਕੀਨੀ ਵਾਲੇ ਪੱਖ ਤੋਂ ਕੋਕੇ ਜੜੀ ਫਿਰਦੀ ਹੈ ਕਰਮ ਵਾਲੀ, ਬਿਊਟੀ ਵਾਲੇ ਪੱਖ ਤੋਂ ਕੋਕੇ ਜੜੀ ਫਿਰਦੀ ਹੈ ਕਰਮ ਵਾਲੀ, ਹਰ ਪੱਖ ਤੋਂ ਡਿਜ਼ਾਈਨ ਬਾ ਕਮਾਲ, ਰੱਬ ਨੇ ਹੁਸਨ ਦਿੱਤਾ ਬਾ ਕਮਾਲ। ਦੁੱਧ ਵੀ 12-13 ਕਿਲੋ ਪਹਿਲੇ ਸੂਏ ਦੇ ਵਿੱਚ ਟੌਰਾਂ ਨਾਲ ਪਾ ਜੂਗੀ। ਖਰੀਦ ਲਿਓ ਉਹ ਜਿਹੜੇ ਭਰਾ ਦੇ ਮਨ ਨੂੰ ਭਾਜੂਗੀ। 1,45,000 ਰੁਪਿਆ ਰੇਟ ਆ, ਮਾਣ ਤਾਨ ਖੁੱਲਾ ਡੁੱਲਾ ਕਰ ਦੂਗਾ। ਪਿੰਡ ਫਿਰੋਜ਼ਸ਼ਾਹ ਫੇਰੂ ਸ਼ਹਿਰ ਦੇ ਵਿੱਚ ਖੜੀ ਹੋਈ ਆ, ਮਾਸਟਰ ਰਜਿੰਦਰ ਸਿੰਘ ਰਾਜੇ ਬਾਈ ਦੇ ਘਰੇ ਖੜੀ ਹੋਈ ਆ। ਤੇ ਮਾਸਟਰ ਰਜਿੰਦਰ ਸਿੰਘ ਰਾਜੇ ਬਾਈ ਨੂੰ ਪਸ਼ੂ ਪਾਲਣ ਦਾ ਸ਼ੌਂਕ ਨਹੀਂ, ਇਤਿਹਾਸ ਦੇ ਵਿੱਚ ਵੀ ਬਹੁਤ ਵੱਡਾ ਸ਼ਿਖਰ ਆ, ਅਖਬਾਰਾਂ ਦੇ ਪੰਨਿਆਂ ਦੇ ਉੱਤੇ ਵੀ ਬਹੁਤ ਵੱਡਾ ਜ਼ਿਕਰ ਹੁੰਦਾ ਬਾਈ ਦਾ, ਕਿਉਂਕਿ ਬਾਈ ਇਤਿਹਾਸ ਲੱਭ ਲੱਭ ਕੇ, ਇਤਿਹਾਸ ਲੱਭ ਲੱਭ ਕੇ ਲਿਖੀ ਜਾਂਦਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਬਾਈ ਕਹਿੰਦਾ ਇਤਿਹਾਸ ਲਿਖ ਕੇ ਸਾਰੇ ਦਰਸ਼ਕ ਵੀਰਾਂ ਦੇ ਸਾਹਮਣੇ ਕਰਨਾ ਵਾ, ਤੇ ਬਹੁਤ ਵੱਡੀ ਪ੍ਰਾਪਤੀ ਆ। ਇਤਿਹਾਸ ਦਾ ਆਪਦੇ ਘਰ ਦਾ ਲਿਖਣਾ ਔਖਾ ਵਾ, ਤੇ ਇਹ ਦੁਨੀਆ ਦਾ ਇਤਿਹਾਸ ਲਿਖਣਾ, ਮੈਂ ਬਹੁਤ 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 ਇਸ ਗੱਲ ਨੂੰ ਮਾਇਨੇ ਰੱਖਦਾ ਵਾਂ ਮਿੱਤਰੋ। ਇਹ ਝੋਟੀ ਦੀ ਵੀਡੀਓ ਫਿਲਮਾਈ ਆ, ਜਾਣਕਾਰੀ ਸਾਰੀ ਦੇਤੀ ਆ, ਫੁੱਲ ਗੱਲਬਾਤ ਕਰਤੀ। ਅਗਲੀ ਗੱਲਬਾਤ ਲਈ ਨੰਬਰ ਤੁਸੀਂ ਬਾਈ ਦਾ ਨੋਟ ਕਰ ਲਓ ਜਿਹੜੇ ਤੇ ਤੁਸੀਂ ਕਰਨੀ ਆ। ਆਜੋ ਬਾਈ ਦੇ ਕੋਲ ਨੰਬਰ ਲੈਨੇ ਆ। ਦੱਸਿਓ ਨੰਬਰ ਬਾਈ ਜੀ।
ਹਾਂਜੀ, ਨੰਬਰ ਹੈ 97819 25629, 97819 25629
ਜੀ ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਠੀਕ ਹੈ, 97819 256 29 ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ।
29।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲ ਨੂੰ ਵੱਧਦੇ ਹਾਂ। ਧੰਨਵਾਦ।